ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਇੱਕ ਦੋ ਮੁੱਦਿਆਂ ਉੱਤੇ। ਤੁਸੀਂ ਸਾਰੀ ਵੀਡੀਓ ਜ਼ਰੂਰ ਦੇਖਣਾ। ਤੇ ਅੱਜ ਇੱਕ ਸੀਐਮ ਪੰਜਾਬ ਦੇ bhagwantmann ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ amaritpalsingh ਦੀ NSA ਨੂੰ ਲੈ ਕੇ ਕਿ ਅਸੀਂ ਕਾਨੂੰਨ ਵਿਵਸਥਾ ਦੇਖਣਾਗਾ ਪੰਜਾਬ ਦੇ ਵਿੱਚ, ਇਹਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ। bhagwantmann ਜੀ, ਲਓ ਤੁਹਾਨੂੰ ਹੁਣ ਕਾਨੂੰਨ ਵਿਵਸਥਾ ਤੁਹਾਡੀ ਜਿਹੜੀ ਆ ਪੰਜਾਬ ਦੇ ਅੰਦਰ ਚੱਲ ਰਹੀ ਆ, ਸਾਰੇ ਲੋਕਾਂ ਨੂੰ ਪਤਾ, ਸਾਰੇ ਪੰਜਾਬ ਦੇ ਵਾਸੀਆਂ ਨੂੰ ਪਤਾ ਕਿੱਦਾਂ ਕਿੱਦਾਂ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ। ਤੇ ਤੁਹਾਨੂੰ ਅੱਜ ਇੱਕ ਰੋਪੜ ਦੀ ਖਬਰ ਆ, ਤੁਸੀਂ ਪੜ੍ਹੀ ਹੋਣੀ ਆ, ਇਹਨਾਂ ਦੀ ਕਾਨੂੰਨ ਵਿਵਸਥਾ ਦੇ ਉੱਤੇ ਸਵਾਲੀਆ ਚਿੰਨ੍ਹ ਲੱਗਦੇ ਦੇਖੋ। ਪਹਿਲਾਂ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਥੋੜ੍ਹੀ ਜਿਹੀ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਸੀਗਾ ਇੱਕ ਜਸਮੇਲ ਸੀਗਾ ਡਿਪਟੀ ਦਾ ਪ੍ਰਾਈਵੇਟ, ਇੱਕ ਉਹ ਲੀਡਰ ਸੀਗਾ ਪ੍ਰਾਈਵੇਟ, ਉਹਨੇ ਵੀ ਸਾਡੇ ਡਾਂਗਾਂ ਮਾਰੀਆਂ। ਆਹ ਦੇਖੋ ਪੈਰ, ਅੱਛਾ, ਤੁਹਾਡੀ ਲੱਤਾਂ ਬਾਹਾਂ ਤੋੜੀਆਂ?
ਆਹ ਦੇਖੋ ਪੈਰ ਜੀ।
ਹਾਂ, ਤੋੜੀਆਂ ਪਈਆਂ, ਸਾਡੇ ਪਿੰਡ ਦੇ ਪੂਰੇ ਨੀਲ ਪਏ ਵੇ ਆ।
ਜਿਹੜੇ ਮੁੰਡੇ ਡੈਥ ਹੋਈ ਉਹ ਤਾਂ ਕੋਈ ਗਲਤੀ ਵੀ ਨਹੀਂ ਸੀਗੀ, ਨਜਾਇਜ਼ ਸ਼ੱਕ ਦੇ ਆਧਾਰ ਤੇ ਚੱਕਿਆ ਇਹਨਾਂ ਨੇ।
ਹਾਂਜੀ, ਨਜਾਇਜ਼ ਕੁੱਟ ਕੇ ਉਹ ਕਰਿਆ ਇਹਨਾਂ ਨੇ।
ਹੁਣ ਤੁਹਾਨੂੰ ਵੀ ਡਰ ਹੈ ਕੋਈ ਘਟਨਾ ਹੋ
ਸਾਨੂੰ ਘਟਨਾ ਇਹਦਾ ਚਲਾਨ ਪਲਾਨ ਦਾ ਜਾਂ ਸਾਡੀ ਕਟਾਈ ਦਾ ਫੇਰ ਇਹ ਡਰ ਹੈ।
ਹੋ ਗਿਆ।
ਤਾਂ ਇਹ ਤਸਵੀਰ ਹੈ ਨੌਜਵਾਨ।
ਇਹ ਰੋਪੜ ਦੀ ਖਬਰ ਆ, ਰੋਪੜ ਜੇਲ੍ਹ ਦੀ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਨੌਜਵਾਨਾਂ ਦਾ ਵੱਡਾ ਇਲਜ਼ਾਮ ਆ। ਇੱਕ ਕਬੱਡੀ ਖਿਡਾਰੀ ਆ ਜਿਹੜਾ, ਕਹਿੰਦੇ ਕਿ ਉਹਨੂੰ ਕੁੱਟ-ਕੁੱਟ ਕੇ ਜਿਹੜਾ ਪੁਲਿਸ ਵੱਲੋਂ ਮਾਰ ਦਿੱਤਾ। ਕਿਤੇ ਕਹਿੰਦੇ ਕਿਸੇ ਨਾਲ ਮਰ ਗਿਆ, ਕਿਸੇ ਕਹਿੰਦੇ ਹਾਰਟ ਅਟੈਕ ਨਾਲ ਮਰ ਗਿਆ, ਕਿਤੇ ਕੋਈ ਬਹਾਨਾ ਲਾਉਂਦੇ ਆ। ਪਰ ਤਿੰਨ ਜਿਹੜੇ ਨੌਜਵਾਨ ਨੇ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ ਗਈਆਂ ਪੁਲਿਸ ਵੱਲੋਂ, ਹੁਣ ਦੱਸੋ ਬੰਦਾ ਕਿੱਥੇ ਸੇਫ ਆ? ਨਾ ਬੰਦਾ ਬਾਹਰ ਸੇਫ ਆ, ਨਾ ਜੇਲ੍ਹ ਦੇ ਵਿੱਚ ਸੇਫ ਆ। ਤੁਸੀਂ ਕਹਿੰਦੇ ਹੋ ਕਾਨੂੰਨ ਵਿਵਸਥਾ bhagwantmann ਜੀ, ਤਿੰਨ ਨੌਜਵਾਨਾਂ ਦੀਆਂ ਲੱਤਾਂ ਤੋੜ ਦਿੱਤੀਆਂ। ਇਹ ਆ ਪੰਜਾਬ ਪੁਲਿਸ ਦਾ ਕਾਰਾ। ਤੁਹਾਨੂੰ ਦੁਬਾਰਾ ਦਿਖਾਉਣਾ ਇੱਕ ਵਾਰੀ।
ਇੱਕ ਜਸਮੇਲ ਸੀਗਾ ਡਿਪਟੀ ਦਾ ਪ੍ਰਾਈਵੇਟ, ਇੱਕ ਉਹ ਲੀਡਰ ਸੀਗਾ ਪ੍ਰਾਈਵੇਟ, ਉਹਨੇ ਵੀ ਸਾਡੇ ਡਾਂਗਾਂ ਮਾਰੀਆਂ। ਆਹ ਦੇਖੋ ਪੈਰ, ਅੱਛਾ, ਤੁਹਾਡੀ ਲੱਤਾਂ ਬਾਹਾਂ ਤੋੜੀਆਂ?
ਆਹ ਦੇਖੋ ਪੈਰ ਜੀ।
ਹਾਂ, ਤੋੜੀਆਂ ਪਈਆਂ, ਸਾਡੇ ਪਿੰਡ ਦੇ ਪੂਰੇ ਨੀਲ ਪਏ ਵੇ ਆ।
ਜਿਹੜੇ ਮੁੰਡੇ ਡੈਥ ਹੋਈ ਉਹ ਤਾਂ ਕੋਈ
ਦੱਸੋ, ਉਹ ਜੇ ਕੋਈ ਕ੍ਰਾਈਮ ਕਰਦਾ ਬੰਦਾ, ਜੇਕਰ ਬੰਦਾ ਦੋਸ਼ੀ ਪਾਇਆ ਜਾਂਦਾ, ਉਹਨੂੰ ਜੇਲ੍ਹ ਭੇਜਿਆ ਜਾਂਦਾ। ਤੇ ਜੇਲ੍ਹ ਦਾ ਮਤਲਬ ਕੀ ਹੁੰਦਾਗਾ? ਹੁਣ ਜੇਲ੍ਹ ਦਾ ਮਤਲਬ ਕੀ ਹੁੰਦਾਗਾ?
ਜੇਕਰ ਤੁਹਾਡੀ ਜੇਲ੍ਹ ਦੇ ਵਿੱਚ ਹੀ ਤੁਹਾਡੀ ਕੁੱਟਮਾਰ ਹੋਵੇ ਤੇ ਤੁਹਾਡੀਆਂ ਲੱਤਾਂ ਤੋੜੀਆਂ ਜਾਣ, ਇਹ ਕਾਨੂੰਨ ਕਹਿੰਦਾ ਹੈਗਾ? ਕਾਨੂੰਨ ਨੇ ਜੇਲ੍ਹ ਕੀਤੀ ਹੈ, ਕਾਨੂੰਨ ਇਹ ਥੋੜ੍ਹੀ ਕਹਿੰਦਾ ਹੈਗਾ ਕਿ ਪੁਲਿਸ ਵਾਲਿਓ ਤੁਸੀਂ ਵਰਦੀ ਦੇ ਵਿੱਚ ਗੁੰਡਾਗਰਦੀ ਕਰੋ ਤੇ ਉਹਨਾਂ ਲੱਤਾਂ ਤੋੜੋ। ਇਹ ਪੁਲਿਸ ਵਾਲਿਆਂ ਨੇ ਅੱਜ ਪਹਿਲੀ ਵਾਰ ਗੁੰਡਾਗਰਦੀ ਨਹੀਂ ਕੀਤੀ। ਇਹ 90-92 ਦੇ ਦਹਾਕੇ ਦੇ ਵਿੱਚ ਸਰੇਆਮ ਚੱਕ ਚੱਕ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਨਹਿਰਾਂ ਦੇ ਵਿੱਚ ਤੋਰਿਆ ਹੋਇਆ ਹੈਗਾ ਇਹਨਾਂ ਜ਼ਾਲਮਾਂ ਨੇ। ਜਿਨ੍ਹਾਂ ਨਾਲ ਬੀਤੀ ਆ, ਉਹਨਾਂ ਨੂੰ ਪੁੱਛ ਕੇ ਦੇਖੋ। ਹਰੇਕ ਪਿੰਡ ਦੇ ਤੁਸੀਂ ਲਾ ਲਓ, ਕਿਸੇ ਦੇ ਦੋ ਚੱਕ ਕੇ ਮੁੰਡੇ ਮਾਰਤੇ, ਕਿਸੇ ਦੇ ਦੋ ਭਾਈ ਪਿਓ ਤਿੰਨ ਮਾਰਤੇ। ਪੰਜਾਬ ਦਾ ਹਰ ਇੱਕ ਪਿੰਡ, 99% ਪਿੰਡ ਪੰਜਾਬ ਦੇ ਵਿੱਚੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨ ਮਾਰੇ ਨੇ। ਹਾਲੇ ਤੱਕ ਕੋਈ ਪੁਲਿਸ ਉੱਤੇ ਕਿਸੇ ਨੇ ਕੇਸ ਦਰਜ ਨਹੀਂ ਕੀਤਾ। ਤੇ ਆਹ ਜੇਲ੍ਹਾਂ ਦੇ ਵਿੱਚ ਇਹ ਗੁੰਡਾਗਰਦੀ ਪੁਲਿਸ ਦੀ ਆ, ਨੰਗਾ ਨਾਚ ਹੋ ਰਿਹਾ ਗਾ। ਤੁਸੀਂ ਕਹਿੰਦੇ ਹੋ ਕਾਨੂੰਨ ਵਿਵਸਥਾ ਗਈ, ਕਾਹਦੀ ਕਾਨੂੰਨ ਵਿਵਸਥਾ? ਤੁਹਾਡੀ ਪੁਲਿਸ ਨਿਰਦਈ ਬਣੀ ਹੋਈ ਆ। ਇਹ ਪੰਜਾਬ ਹੈ, ਪੰਜਾਬ ਦੇ ਲੋਕ ਉਹ ਅਣਖੀ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦੇ ਦੇ ਕੇ ਇਸ ਜਿਹੜਾ ਤੁਸੀਂ ਕਹਿੰਦੇ ਹੋ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਤੁਹਾਨੂੰ ਮੈਂ ਅੱਗੇ ਇਹ ਗੱਲ ਦੱਸ ਦਾਂਗਾ ਕਿ ਮੈਂ ਕਹਿੰਦਾ ਮਾਨ ਸਾਹਿਬ, ਤੁਸੀਂ ਆਪਣੀ ਇਕੱਲੀ ਪੁਲਿਸ ਨੂੰ ਸਾਂਭ ਲਓ। ਤੁਹਾਡੀ ਪੁਲਿਸ ਥਾਣੇ ਗਿਆਂ ਦੀ ਰਪਟ ਨਹੀਂ ਲਿਖਦੀ, ਰਪਟ ਇਨਸਾਫ ਨਹੀਂ ਮਿਲਦਾ ਥਾਣੇ ਦੇ ਵਿੱਚ। ਅਗਲਾ ਪਤਾ ਕੀ ਕਹਿੰਦਾ ਹੁਣ? ਕਹਿੰਦਾ ਇਦੂੰ ਤਾਂ ਯਾਰ ਅਕਾਲੀ ਵਧੀਆ ਸੀ, ਕਾਂਗਰਸੀ ਵਧੀਆ ਸੀ। ਕਹਿੰਦਾ ਸੁਣਵਾਈ ਤਾਂ ਹੁੰਦੀ ਸੀ, ਚਾਹੇ 4 ਰੁਪਈਏ ਦੇ ਦਿੰਦੇ। ਲੋਕਾਂ ਦਾ ਇਹ ਕਹਿਣਾ ਹੈਗਾ, ਥਾਣਿਆਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ, ਖੁਦ ਮੇਰੀ ਆਪ ਦੀ ਨਹੀਂ ਹੁੰਦੀ ਯਾਰ, ਪੱਤਰਕਾਰਾਂ ਦੀ ਨਹੀਂ ਹੁੰਦੀ, ਹੋਰ ਦੱਸੋ ਦੂਜੇ ਬੰਦੇ ਨੂੰ ਕੀ ਲਈ ਬੈਠੇ ਆ ਇਹ? ਤੁਸੀਂ ਕਹਿੰਦੇ ਹੋ ਵਰਦੀ ਪਾ ਕੇ ਕਿਸੇ ਦੇ ਲੱਪੜ ਮਾਰਨਾ ਠੀਕ ਨਹੀਂ, ਅਸੀਂ ਮੰਨਦੇ ਹਾਂ ਠੀਕ ਨਹੀਂ। ਵਰਦੀ ਪਾ ਕੇ ਕਿਸੇ ਦੀਆਂ ਲੱਤਾਂ ਤੋੜ ਦੇਣੀਆਂ, ਵਰਦੀ ਪਾ ਕੇ ਕਿਸੇ ਨੂੰ ਮਾਰ ਦੇਣਾ, ਇਹ ਜਾਇਜ਼ ਆ? ਇਹ ਠੀਕ ਆ? ਇਹ ਰੋਪੜ ਦੀ ਜੇਲ੍ਹ ਦੀ ਘਟਨਾ ਹੈਗੀ ਅੱਜ ਜਿਹੜੀ ਤਾਜ਼ੀ ਘਟਨਾ ਵਾਪਰੀ ਆ। ਤੁਸੀਂ ਤਾਂ ਯਾਰ ਆਪਣਾ ਐਂ ਬਣਾ ਛੱਡਿਆ ਗਾ ਵੀ ਇਹ ਜਿਹਦੇ ਜੀ ਕਰੋ ਗੋਲੀ ਮਾਰ ਦਿਓ, ਜਿਹਨੂੰ ਜੀ ਕਰੋ ਟੁੱਕ ਕੇ ਵੱਢ ਕੇ ਲੱਤਾਂ ਤੋੜ ਦਿਓ। ਇਹ ਆ ਪੰਜਾਬ ਪੁਲਿਸ ਦਾ ਹਾਲ, ਇਹ ਆ ਕਾਨੂੰਨ ਵਿਵਸਥਾ। ਦੇਖੋ ਤੁਸੀਂ ਕਾਨੂੰਨ ਵਿਵਸਥਾ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਠੀਕ ਕਰ ਰਹੇ ਨੇ।
ਰੋਪੜ ਜੇਲ੍ਹ ਦੇ ਕੈਦੀਆਂ ਨੇ ਦੱਸਿਆ ਗਿਆ ਇਹ ਗੱਲ ਸਾਰੀ ਜਿਹੜੀ। ਉਹਨੇ ਦੱਸਿਆ ਕਿ ਇੱਕ ਕਬੱਡੀ ਖਿਡਾਰੀ ਆ, ਖਿਡਾਰੀ ਸੀ, ਚਲੋ ਹੋ ਸਕਦਾ ਕਿਸੇ ਦੋਸਤ ਅੰਦਰ ਜਿਹੜਾ ਉਹ ਗਿਆ ਹੋਵੇ। ਕਾਨੂੰਨ ਨੇ ਇਹ ਥੋੜ੍ਹੀ ਕਿਹਾ ਤਾਂ ਕਿ ਤੁਸੀਂ ਉਹ ਜੇਕਰ ਉਹ ਅੰਦਰ ਵਗ ਗਿਆ ਕਬੱਡੀ ਖਿਡਾਰੀ ਤੇ ਉਹਨੂੰ ਪੁਲਿਸ ਵਾਲਿਆਂ ਨੂੰ ਇਹ ਸ਼ਹਿ ਦੇ ਦਿੱਤੀ ਕਿ ਤੁਸੀਂ ਉਹਨੂੰ ਜੋ ਮਰਜ਼ੀ ਕਰੋ, ਤੁਸੀਂ ਉਹਨਾਂ ਦੇ ਮਾਰ ਦਿਓ। ਤਿੰਨ ਨੌਜਵਾਨਾਂ ਨੇ ਲੱਤਾਂ ਤੋੜ ਦਿੱਤੀਆਂ। ਕਿੰਨੇ ਕਿੰਨੇ ਅਫਸਰਾਂ ਦੇ ਨਾਂ ਲੈਤੇ ਤੁਸੀਂ ਵੀਡੀਓ ਵਿੱਚ ਸੁਣੀ ਲੈਤਾ ਗਾ। ਤੇ ਦੂਜੀ ਜਿਹੜੀ ਖਬਰ ਆ, ਅੱਜ ਅਹਿਮ ਜਿਹੜੇ ਖਬਰ ਜਿਹੜਾ ਮੁੱਦਾ ਚੱਲਿਆ ਸੀ, ਜਿਹੜਾ ਚਰਨਜੀਤ ਸਿੰਘ ਚੰਨੀ ਨੇ ਬਹੁਤ ਵਧੀਆ ਮੁੱਦਾ ਅੱਜ ਜਿਹੜਾ ਚੁੱਕਿਆ ਗਾ। ਮੈਂ ਪਹਿਲਾਂ ਵੀ ਧੰਨਵਾਦ ਕੀਤਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਉਹਨਾਂ ਤੇ ਲੱਗੀ ਹੋਈ NSA ਨੂੰ ਲੈ ਕੇ, ਤੇ ਦੂਜਾ ਸਿੱਧੂ ਮੂਸੇਵਾਲਾ, ਸ਼ੁਭਦੀਪ ਮੂਸੇਵਾਲਾ ਜੋ ਆਪਣਾ ਪੰਜਾਬ ਦਾ ਕਲਾਕਾਰ ਸੀ, ਉਹਨੂੰ ਲੈ ਕੇ ਦੋ ਜਿਹੜੇ ਮੁੱਦੇ ਨੇ ਅਹਿਮ ਅੱਜ ਚੁੱਕੇ ਨੇ। ਉਸ ਨੂੰ ਲੈ ਕੇ ਦੂਜੇ ਪਾਸੇ ਜਿਹੜਾ ਹੰਕਾਰੀ ਆ, ਹੰਕਾਰੀ MP Ramneet Bittu ਦੇ ਅੱਗ ਲੱਗ ਗਈ ਕਿ ਇਹਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਲੈ ਦਿੱਤਾ, ਇਹਨੇ ਸਿੱਧੂ ਮੂਸੇਵਾਲੇ ਦਾ ਨਾਂ ਲੈ ਦਿੱਤਾ। ਪਤਾ ਕੀ ਕਹਿੰਦਾ? ਕਹਿੰਦਾ ਚਰਨਜੀਤ ਸਿੰਘ ਚੰਨੀ ਕੋਲੇ ਪੰਜਾਬ ਵਿੱਚੋਂ ਸਭ ਤੋਂ ਵੱਧ ਰੁਪਈਆ, ਸਭ ਤੋਂ ਵੱਧ ਅਮੀਰ ਆ, ਕਹਿੰਦਾ ਚਰਨਜੀਤ ਚੰਨੀ, ਰਮਨੀਤ ਬਿੱਟੂ। ਕਹਿੰਦਾ ਮੇਰੇ ਦਾਦੇ ਨੇ ਕਹਿੰਦਾ ਦੇਸ਼ ਲਈ ਸ਼ਹੀਦੀ ਪਾਈ ਆ। ਐ ਨਹੀਂ ਕਹਿੰਦਾ ਮੇਰੇ ਬੁੱਚੜ ਨੇ, ਦਾਦੇ ਨੇ ਲੱਖਾਂ ਨੌਜਵਾਨਾਂ ਨੂੰ ਮਾਰਿਆ। ਹੁਣ ਦੱਸੋ, ਇੱਕ ਗਰੀਬ ਉੱਤੇ, ਗਰੀਬ ਦਾ ਕਹਿੰਦੇ ਕੋਈ ਨਹੀਂ ਹੁੰਦਾ, ਇੱਕ ਪਰਮਾਤਮਾ ਹੁੰਦਾ ਗਾ। ਹੁਣ ਤੂੰ ਚਰਨਜੀਤ ਚੰਨੀ ਨੂੰ ਇਸ ਤੇ ਸਵਾਲ ਬੋਲਣੇ, ਇਹ ਕੋਈ ਗੱਲ ਆ, ਕੋਈ ਮੁੱਦਾ ਗਾ ਇਹ? ਉੱਥੇ ਲੜਿਆ ਚਰਨਜੀਤ ਚੰਨੀ ਦੇ ਨਾਲ, BJP ਦੀ ਧੌਂਸ ਦਿਖਾਈ ਆ ਕਿ ਮੈਂ BJP ਦਾ ਗਾ, ਰਖੇਲ ਆ ਮੈਂ BJP ਦੀ, BJP ਦਾ ਛੱਡਿਆ ਹੋਇਆ ਇਹ ਗੁੰਡਾ ਬਿੱਟੂ, ਇਹ BJP ਦੀ ਰਖੇਲ ਹੈ, ਇਹ ਗੁੰਡਾ ਪਾਲਿਆ ਹੋਇਆ। ਜੇ ਮੁਰਗਿਆਂ ਨੂੰ ਦਾਣੇ ਨਹੀਂ ਪਾਉਂਦੇ, ਇਹਨੂੰ ਉਸ ਤਰ੍ਹਾਂ ਬੋਟੀਆਂ ਸਿੱਟੀਆਂ ਜਾ ਰਹੀਆਂ ਨੇ। ਇਹ ਹੁਣ ਸਿੱਖ ਨੌਜਵਾਨਾਂ ਦਾ ਘਾਣ ਕਰਨਗੇ, ਤੁਸੀਂ ਇਹ ਦੇਖ ਲਿਓ ਆਉਣ ਵਾਲੇ ਸਮੇਂ ਦੇ ਵਿੱਚ। BJP ਵੀ ਉਹੀ ਆ ਜਿਹੜੀ 58 ਸਾਲ ਐਮਰਜੈਂਸੀ ਲੱਗੀ ਹੋਈ ਸੀ, ਬੈਨ ਲੱਗਿਆ ਹੋਇਆ ਸੀ 58 ਸਾਲ ਤੋਂ। ਕਿਹਦੇ ਉੱਤੇ? RSS ਦੇ, ਕਿ ਸਰਕਾਰੀ ਮੁਲਾਜ਼ਮ ਕੋਈ ਵੀ ਜਿਹੜਾ ਭਾਗ ਨਹੀਂ ਲੈ ਸਕਦਾ। ਉੱਥੇ ਸਿਖਲਾਈ ਕਿਹਦੀ ਦਿੱਤੀ ਜਾਂਦੀ ਆ? ਹਥਿਆਰਾਂ ਦੀ।
ਤੇ ਅੱਜ ਭਾਈ ਗਜਿੰਦਰ ਸਿੰਘ ਪਾਕਿਸਤਾਨ ਦੇ ਵਿੱਚ ਸਾਰੀ ਜ਼ਿੰਦਗੀ ਜਿਹੜਾ ਨਰਕ ਭੋਗ ਕੇ ਉੱਥੋਂ ਜਿਹੜਾ ਆਪਣਾ ਜਿਹੜਾ ਚੱਲ ਵਸਿਆ ਗਾ, ਤੇ ਉਹਨੂੰ ਪੰਜਾਬ ਦੀ ਧਰਤੀ ਉੱਤੇ ਜਿਹੜਾ ਨਸੀਬ ਨਹੀਂ ਹੋਇਆ ਆਉਣ ਵਾਸਤੇ ਇਸ ਦੇਸ਼ ਦੇ ਵਿੱਚ, ਕਿਉਂਕਿ ਉਹ ਸਿੱਖ ਸੀ। ਇਹ ਖਾਕੀ ਨਿੱਕਰਾਂ ਵਾਲੇ ਹਥਿਆਰਾਂ ਦੀ ਸਪਲਾਈ ਦੇਣ, ਸਿਖਲਾਈ ਦੇਣ, ਕਿਸ ਤਰ੍ਹਾਂ ਸਿੱਖਾਂ ਤੇ ਵਾਰ ਕਰਨਾ, ਕਿਸ ਤਰ੍ਹਾਂ ਸਿੱਖਾਂ ਦੇ ਮਨਾਂ ਵਿੱਚ ਜ਼ਹਿਰ ਭਰਨੀ, ਕਿਸ ਤਰ੍ਹਾਂ ਇਹਨਾਂ ਦੀ ਧਾਰਮਿਕ ਗ੍ਰੰਥਾਂ ਦੇ ਵਿੱਚ ਛੇੜਛਾੜ ਕਰਨੀ, ਇਹਦੀ ਖੁੱਲ੍ਹ ਦਿੱਤੀ ਆ ਮੋਦੀ ਨੇ। ਮੋਦੀ ਕੌਣ ਆ? ਬੀਜੇਪੀ। ਬੀਜੇਪੀ ਕੌਣ ਆ? ਆਰਐਸਐਸ। ਤੇ ਇੱਕ ਇਹਨਾਂ ਦਾ ਉਹ ਤੁਤਲਾ ਜਿਹਾ ਹੋਰ ਆ, ਹਰਜੀਤ ਗਰੇਵਾਲ, ਹੰਕਾਰੀ। ਹੁਣ ਤਾਂ ਉਹਦਾ ਬਿਆਨ ਤਾਂ ਮੈਂ ਦੇਖਿਆ ਨਹੀਂ ਕਦੇ। ਉਹ ਉਹਦਾ ਮੈਂਬਰ ਆ, ਸੰਘ ਹੈ, ਸੰਘੀਏ। ਪੰਜਾਬ ਦੇ ਵਿੱਚ ਕੀ, ਇੱਥੇ ਦੇਸ਼ ਦੇ ਵਿੱਚ ਜਿਹੜੀ ਹਾਹਾਕਾਰ ਮੱਚੀ ਪਈ ਆ। ਤੀਸਰੀ ਜਿਹੜੀ ਇੱਕ ਹੋਰ ਅਹਿਮ ਖਬਰ ਆ, ਫਿਰ ਉਹ ਜੁੜ ਜਾਂਦੀ ਹੈ ਸਰਕਾਰ ਨਾਲ, bhagwantmann ਨਾਲ। ਦੇਖੋ bhagwantmann ਜੀ, ਬੇਅਦਬੀ ਦੇ ਮਾਮਲੇ ਵਿੱਚ ਪਹਿਲਾਂ ਵੀ ਇਹ ਕਹਿ ਚੁੱਕਿਆ ਗਾ ਜਸਟਿਸ ਜੋਰਾ ਸਿੰਘ ਕਿ ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰਾਂ ਦਾ ਬੇਅਦਬੀ ਪਿੱਛੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪਿੱਛੇ ਵੱਡਾ ਹੱਥ ਆ। ਇਹ ਜਸਟਿਸ ਜੋਰਾ ਸਿੰਘ ਕਹਿ ਰਿਹਾ ਕਿ ਮੇਰੇ ਕੋਲ ਸਬੂਤ ਨੇ ਕਿ ਮੈਂ bhagwantmann ਨੂੰ ਕਿਹਾ ਕਿ ਖੁੱਲ੍ਹਾ ਚੈਲੰਜ ਕਰ, ਮੇਰੇ ਅਕਾਲ ਤਖਤ ਤੇ ਜਾ, ਪਰ ਨਹੀਂ, ਕਹਿੰਦਾ bhagwantmann ਨਹੀਂ ਬੋਲ ਰਿਹਾ। ਹੁਣ ਜਸਟਿਸ ਜੋਰਾ ਸਿੰਘ ਦਾ ਇੱਕ ਹੋਰ ਵੱਡਾ ਬਿਆਨ ਆਇਆਗਾ। ਜਸਟਿਸ ਜੋਰਾ ਸਿੰਘ ਨੇ ਕਿਹਾਗਾ, ਕਹਿੰਦਾ 2015 ਦੇ ਵਿੱਚ ਜੋ ਬੇਅਦਬੀ ਹੋਈ ਸੀ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਸੀ। ਕਹਿੰਦਾ ਹੁਣ ਮੇਰੀ ਸੁਣਵਾਈ ਨਹੀਂ ਹੋ ਰਹੀ ਤੇ ਹੁਣ ਸ੍ਰੀ ਅਕਾਲ ਤਖਤ ਦੇ ਜਥੇਦਾਰ ਨਾਲ ਜਾ ਕੇ ਗੱਲਬਾਤ ਕਰਨਗੇ, ਮੁਲਾਕਾਤ ਕਰਨਗੇ। ਜੋ ਕਹਿੰਦਾ ਮੇਰੀਆਂ ਰਿਪੋਰਟਾਂ ਦੇ ਵਿੱਚ ਸ਼ਾਮਲ ਆਗੂ ਅਧਿਕਾਰੀਆਂ ਬਾਰੇ ਵੱਡੇ ਖੁਲਾਸੇ ਕਰਨਗੇ। ਹੁਣ ਪਤਾ ਲੱਗੂਗਾ। ਦੂਜਿਆਂ ਨੂੰ ਕਹਿਣਾ ਮਾੜਾ ਤੇ ਜਦੋਂ ਆਪਦੀ ਵਾਰੀ ਆਈ ਉਦੋਂ ਪਤਾ ਲੱਗੂਗਾ ਕਿ ਆਹ ਕਰਤੂਤਾਂ ਦੇ ਮਾਲਕ ਨੇ ਇਹ ਬੰਦੇ। ਅਸੀਂ ਅਕਾਲੀਆਂ ਨੂੰ ਭੰਡਦੇ ਆ, ਖਿਲਾਫ ਬੋਲਦੇ ਆ। ਭੰਡਣਾ ਇੱਕ ਹੋਰ ਸ਼ਬਦ ਹੁੰਦਾ, ਖਿਲਾਫ ਬੋਲਣਾ ਹੋਰ ਹੁੰਦਾ, ਭੰਡਣਾ ਉਹ ਹੁੰਦਾ ਕਿਸੇ ਨੂੰ, ਜੇ ਕੋਈ ਬੰਦਾ ਸੱਚਾ ਹੋਵੇ ਉਹਨੂੰ ਉਹ 'ਤੇ ਭੰਡਣਾ ਜਾਂ ਉਹ 'ਤੇ ਇਲਜ਼ਾਮ ਲਾਉਣੇ। ਪਰ ਉਹ ਬੈਰੀ ਸੀ, ਸਿੱਖ ਕੌਮ ਦੇ ਦੁਸ਼ਮਣ, ਉਹਨਾਂ ਨੇ ਦੁਸ਼ਮਣੀਆਂ ਕੀਤੀਆਂ ਤਾਂ ਰੱਜ ਕੇ ਬੋਲਦੇ ਆ। ਕਾਂਗਰਸ ਦੇ ਜਿਨ੍ਹਾਂ ਲੋਕਾਂ ਨੇ 84 ਵਿੱਚ ਉਸ ਤੋਂ ਬਾਅਦ ਕਤਲਿਆ ਨਵੰਬਰ ਵਿੱਚ ਕੀਤਾ। ਉਸ ਤੋਂ ਬਾਅਦ 90 92 ਦਹਾਕੇ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਜਿਨ੍ਹਾਂ ਲੀਡਰਾਂ ਨੇ, ਬੇਅੰਤ ਬੁੱਚੜ ਵਰਗਿਆਂ ਨੇ, ਤੇ ਅਸੀਂ ਰੱਜ ਕੇ ਉਹਦਾ ਨਾਮ ਲੈਂਦੇ ਆ ਜਮਾ। ਤੇ ਜੇਕਰ ਹੁਣ ਭਗਵੰਤ ਮਾਨ ਦੇ ਲੀਡਰਾਂ ਦਾ ਨਾਮ ਆਉਂਦਾਗਾ ਇਸ ਦੇ ਵਿੱਚ, ਜਸਟਿਸ ਜੋਰਾ ਸਿੰਘ ਨੇ ਕਿਹਾ ਕਿ ਮੈਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਮਿਲ ਕੇ ਜਿਹੜਾ ਇਹ ਖੁਲਾਸੇ ਕਰਾਂਗਾ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੇ ਬੇਅਦਬੀ ਕਰੀ ਆ। ਹੁਣ ਦੱਸੋ ਕਿੱਧਰ ਜਾਓਗੇ ਫਿਰ? ਅਸੀਂ ਤਾਂ ਬੋਲਾਂਗੇ, ਬੇਅਦਬੀ ਕੀਤੀ ਆ ਸਾਡੇ ਗੁਰੂ ਦੀ ਦੁਸ਼ਟਾਂ ਨੇ। ਉਹ ਦੁਸ਼ਟ ਚਾਹੇ ਆਮ ਆਦਮੀ ਪਾਰਟੀ 'ਚ ਬੈਠਾ ਹੋਵੇ, ਉਹ ਦੁਸ਼ਟ ਚਾਹੇ ਸਰਸੇ ਵਾਲਾ ਬੈਠਾ ਹੋਵੇ, ਉਹ ਦੁਸ਼ਟ ਚਾਹੇ ਅਕਾਲੀਆਂ 'ਚ ਹੋਣ, ਚਾਹੇ ਕਾਂਗਰਸੀਆਂ 'ਚ ਹੋਣ, ਚਾਹੇ ਬੀਜੇਪੀ ਦੇ ਬੰਦਾ ਹੋਵੇ, ਚਾਹੇ ਕਿਸੇ ਹੋਰ ਪਾਰਟੀ ਦਾ ਹੋਵੇ, ਚਾਹੇ ਕਿਸੇ ਸੰਸਥਾ 'ਤੇ ਬੈਠਾ ਹੋਵੇ, ਉਹ ਪਾਪੀ ਆ, ਦੁਸ਼ਟ ਆ ਸਾਡੇ ਲਈ। ਇਹ ਤਿੰਨ ਚਾਰ ਜਿਹੜੀਆਂ ਖਬਰਾਂ ਸੀ, ਅੱਜ ਇਹ ਖਬਰਾਂ ਸੀ ਤੁਹਾਨੂੰ ਮੈਂ ਜਿਹੜੀਆਂ ਵੱਖ-ਵੱਖ ਸੁਣਾਈਆਂ ਨੇ। ਅੱਜ ਜਿਹੜੀ ਇਹ ਕਈ ਮੁੱਦੇ ਨੇ ਚੱਲ ਰਹੇ ਨੇ, ਜਿਹੜਾ ਭਗਵੰਤ ਮਾਨ ਨੇ ਕਿਹਾਗਾ, ਮੁੱਖ ਮੰਤਰੀ ਨੇ, ਕਿ NSA ਨੂੰ ਲੈ ਕੇ ਕਹਿੰਦਾ ਅਸੀਂ ਕਾਨੂੰਨ ਵਿਵਸਥਾ ਦੇਖਣੀ ਹੈ। ਤੁਹਾਨੂੰ ਮੈਂ ਕਾਨੂੰਨ ਵਿਵਸਥਾ ਦਾ ਹਾਲ ਵੀ ਦਿਖਾ ਦਿੱਤਾ, ਜਸਟਿਸ ਜੋਰਾ ਸਿੰਘ ਦਾ ਬਿਆਨ ਵੀ ਸੁਣਾ ਦਿੱਤਾ, ਭਗਵੰਤ ਮਾਨ ਦਾ ਵੀ ਸੁਣਾ ਦਿੱਤਾ, ਤੇ ਉੱਥੋਂ ਜੇਲ੍ਹ ਦੇ ਕੈਦੀਆਂ ਦਾ ਜਿਹੜਾ ਕੁੱਟ-ਕੁੱਟ ਕੇ ਕਬੱਡੀ ਖਿਡਾਰੀ ਮਾਰ ਦਿੱਤਾ, ਉਹਨਾਂ ਨੌਜਵਾਨਾਂ ਦਾ ਹਾਲ ਵੀ ਸੁਣਾ ਦਿੱਤਾ। ਤੇ ਹੁਣ ਦੱਸੋ ਇਹ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈਗਾ? ਕਦੇ ਬੇਅਦਬੀਆਂ ਦਾ ਹੱਥ ਬਾਦਲਾਂ ਵੱਲ ਹੋ ਜਾਂਦਾ, ਸਰਸੇ ਵਾਲੇ ਵੱਲ ਤਾਂ ਹੈਗਾ ਹੀ ਹੈਗਾ ਗਾ। ਪ੍ਰਦੀਪ ਕਲੇਰ ਨੇ ਜਿਹੜੇ ਵੱਡੇ ਖੁਲਾਸੇ ਕਰ ਦਿੱਤੇ ਸੀ ਕਿ ਹਨੀਪ੍ਰੀਤ ਤੇ ਸੌਦਾ ਸਾਧ ਬਲਾਤਕਾਰੀ ਨੇ ਜਿਹੜਾ ਇਹ ਕੀਤਾ ਸਾਰਾ ਕੁਝ ਬੇਅਦਬੀਆਂ ਦਾ। ਭਗਵੰਤ ਮਾਨ ਵਿੱਚ ਹੈ ਹਿੰਮਤ ਕਿ ਫੜੇ ਉਸ ਸਰਸੇ ਵਾਲੇ ਸਾਧ ਨੂੰ, ਘੜੀਸ ਕੇ ਲਿਆਵੇ ਉੱਥੋਂ ਸੁਨੈਰੀਆ ਜੇਲ੍ਹ ਚੋਂ ਬੈਠਾ ਉਹ ਲੰਗੂਰ ਵਰਗਾ, ਜਿਹੜੇ ਤਾਂ ਵਾਲ ਆਏ ਨੇ ਐਡੇ ਐਡੇ ਉਹਦੇ ਢਿੱਡ ਤੇ ਮੋਢਿਆਂ ਤੇ ਉਹਦੇ, ਖਾ ਖਾ ਕੇ ਉੱਥੇ ਅੰਨ ਉਹਨੂੰ ਦੇ ਰਹੇ ਨੇ, ਪਤਾ ਨਹੀਂ ਕੀ ਆ, ਮੋਟਾ ਹੁੰਦਾ ਜਾ ਰਿਹਾ ਪਹਿਲਾਂ ਨਾਲੋਂ ਵੀ। ਕਹਿੰਦੇ ਹੁੰਦੇ ਜੇਲ੍ਹ ਦੇ ਵਿੱਚ ਜਾ ਕੇ ਭਾਰ ਕੱਢ ਜਾਂਦਾ, ਉਹਦਾ ਸੂਰ ਵਰਗਾ ਮੱਸ ਵਰਗਾ ਹੋ ਗਿਆ ਉੱਥੇ ਜਾ ਕੇ। ਪਤਾ ਨਹੀਂ ਕੀ ਉਹਨੂੰ ਖਾਣ ਨੂੰ ਦਿੰਦੇ ਆ ਇਹੋ ਜਿਹਾ ਉਹਨੂੰ। ਬਾਹਰ ਆ ਕੇ ਤਾਂ ਉਹ ਕਰਦਾਗਾ, ਗੀਤ ਗਾਉਂਦਾ, ਕਲਾਕਾਰ ਆ। ਆ ਸਾਡੇ ਗੁਆਂਢੀ ਦਾ ਕੱਟਾ ਜਿਹਾ ਰੰਗੀ ਜਾਂਦਾ ਹੁੰਦਾ, ਮੈਨੂੰ ਤਾਂ ਕਈ ਵਾਰੀ ਉਹਦੇ ਵਰਗੀਆਂ ਆਵਾਜ਼ਾਂ ਸੁਣਦੀਆਂ ਉਹਦੀਆਂ। ਬਲਾਤਕਾਰੀ ਸਾਧ ਕਾਤਲ ਠੱਗ ਟੋਲਾ ਇਕੱਠਾ ਹੋਇਆ ਫਿਰਦਾਗਾ, ਸ਼ਰਮ ਨਹੀਂ ਮੰਨਦੇ। ਸਾਡੇ ਬਾਬਾ ਜੀ, ਸਾਡੇ ਪਿਤਾ ਜੀ, ਇਹ ਫਿੱਟੇ ਮੂੰਹ ਤੁਹਾਡੇ, ਲਾਹਨਤ ਆ ਤੁਹਾਡੇ ਇਹੋ ਜਿਹੇ ਜੰਮਣ ਦੇ। ਉਹ ਜਿਹਨੇ ਜੰਮਿਆ, ਤੁਹਾਨੂੰ ਜਨਮ ਦਿੱਤਾ, ਉਹਨਾਂ ਨੂੰ ਕਦੇ ਮਾਂ ਨਹੀਂ ਆਖਿਆ, ਮਾਤਾ ਨਹੀਂ ਆਖਿਆ, ਉਹਨਾਂ ਨੂੰ ਪਿਤਾ ਨਹੀਂ ਆਖਿਆ, ਉਹਨਾਂ ਨੂੰ ਕੀ ਆਖਣਗੇ? ਬੁੜ੍ਹਾ, ਬੁੜ੍ਹੀ।
ਤੇ ਜਿਹੜਾ ਸਾਧ ਬਲਾਤਕਾਰ ਆ, ਜਿਹਦੇ ਨਿੱਕੀਆਂ ਨਿੱਕੀਆਂ ਲੜਕੀਆਂ ਦਾ ਰੇਪ ਕੀਤੇ ਆ, ਰੇਪਿਸਟ ਆ ਜਿਹੜਾ, ਉਹ ਪਿਤਾ ਜੀ। ਇੱਥੋਂ ਪਤਾ ਲੱਗਦਾ ਕਿ ਅਣਖ ਮਰ ਚੁੱਕੀ ਹੈ ਇਹਨਾਂ ਲੋਕਾਂ ਦੀ, ਗੈਰਤ ਮਰ ਚੁੱਕੀ ਹੈ ਇਹਨਾਂ ਲੋਕਾਂ ਦੀ। ਇਹ ਲੋਕ ਹੈ ਨਹੀਂ ਕਿਸੇ ਕੰਮ ਦੇ ਕਿਸੇ ਇੱਥੇ। ਚਲੋ, ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ ਕਿ ਅੱਜ ਮੈਂ ਤੁਹਾਨੂੰ ਜਿਹੜੀਆਂ ਇਹ ਖਬਰਾਂ ਤਿੰਨ ਚਾਰ ਜਿਹੜੀਆਂ ਸੁਣਾ ਦਿੱਤੀਆਂ, ਆਪਣੇ ਕਮੈਂਟ ਜ਼ਰੂਰ ਕਰਨਾ ਤੇ ਮੈਂ ਤੁਹਾਡਾ ਦੁਬਾਰੇ ਫਿਰ ਜਿਹੜਾ ਸਵਾਗਤ ਕਰਦਾ ਕਿ ਤੁਸੀਂ ਜਿਹੜਾ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਆਪਣਾ ਸੱਚਾਈ ਨਾਲ ਜਿਹੜਾ ਅਸੀਂ ਗੱਲਾਂ ਕਰਦੇ ਹਾਂ, ਤੁਸੀਂ ਵੀ ਸਾਡਾ ਜਿਹੜਾ ਸਾਥ ਦੇ ਰਹੇ ਹੋ। ਧੰਨਵਾਦ। ਵਧੀਆ ਵੀਡੀਓ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ, ਕਮੈਂਟ ਲਾਇਕ ਤੁਸੀਂ ਕਰਦੇ ਹੋ ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।